ਪ੍ਰਥਮੇ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ। ਜਦੋਂ ਵੀ ਦੋਸਤੋ ਆਪਾਂ ਅਰਦਾਸ ਪੜ੍ਹਦੇ ਹਾਂ ਜਾਂ ਸੁਣਦੇ ਹਾਂ, ਭਗਉਤੀ ਸ਼ਬਦ ਆਉਂਦਾ ਹੈ ਤੇ ਇਹ ਸ਼ਬਦ ਦੇ ਤੁਹਾਨੂੰ ਪਤਾ ਹੈ ਇਹਦੇ ਉੱਤੇ ਵੀ ਵਿਵਾਦ ਹੈ। ਕੋਈ ਕਹਿੰਦਾ ਭਗਉਤੀ ਤਲਵਾਰ ਹੈ, ਕੋਈ ਕਹਿੰਦਾ ਪਰਮਾਤਮਾ ਹੈ, ਕੋਈ ਕੁਛ ਕਹਿੰਦਾ, ਕੋਈ ਕਹਿੰਦਾ ਦੁਰਗਾ ਜੀ ਨੂੰ ਕਿਹਾ ਗਿਆ ਇੱਥੇ, ਦੁਰਗਾ ਮਾਤਾ ਨੂੰ। ਤੇ ਚਲੋ ਇਸ ਵੀਡੀਓ ਦੇ ਵਿੱਚ ਆਪਾਂ ਕਨਸੈਪਟ ਕਲੀਅਰ ਕਰਦੇ ਹਾਂ। ਤੇ ਦੋਸਤੋ, ਪਹਿਲੋਂ ਤੁਹਾਨੂੰ ਪਿਛਲੇ ਵੀਡੀਓ 'ਚ ਮੈਂ ਦੱਸ ਚੁੱਕਿਆ ਵਾਂ ਕਿ ਇੱਕ ਸ਼ਬਦ ਦੇ ਕਈ ਅਰਥ ਹੋ ਸਕਦੇ ਨੇ। ਉਹਦੇ ਵਾਸਤੇ ਤੁਸੀਂ ਅਗਰ ਇਹ ਵੀਡੀਓ ਨੂੰ ਚੰਗੀ ਤਰ੍ਹਾਂ ਸਮਝਣਾ ਚਾਹੁੰਦੇ ਜੇ, ਤਾਂ ਲਾਸਟ ਵੀਡੀਓ ਨਹੀਂ ਵੇਖਿਆ ਤਾਂ ਪਹਿਲਾਂ ਤੁਸੀਂ ਉਹ ਵੀਡੀਓ ਵੇਖ ਲਓ, ਫਿਰ ਉਹਦੇ ਬਾਅਦ ਆਹ ਵੀਡੀਓ ਵੇਖਿਓ। ਜੇ ਅਗਰ ਉਹ ਵੀਡੀਓ ਤੁਸੀਂ ਵੇਖ ਚੁੱਕੇ ਜੇ ਤੇ ਚਲੋ ਆਪਾਂ ਅੱਗੇ ਸਟਾਰਟ ਕਰਦੇ ਹਾਂ। ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਭਗਉਤੀ ਸ਼ਬਦ ਕਿੱਥੇ ਕਿੱਥੇ ਆਉਂਦਾ ਹੈ? ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਦੀ। ਗੁਰੂ ਗ੍ਰੰਥ ਸਾਹਿਬ ਦੇ ਅੰਗ ਨੰਬਰ 88 ਤੇ ਚਾਰ ਪੰਜ ਵਾਰ ਭਗਉਤੀ ਸ਼ਬਦ ਆਉਂਦਾ ਹੈ। ਮੈਂ ਤੁਹਾਨੂੰ ਉਦਾਹਰਣ ਦੇ ਦਿੰਦਾ ਹਾਂ, ਗੁਰੂ ਅਮਰਦਾਸ ਜੀ ਦੀ ਬਾਣੀ, ਸੋ ਭਗਉਤੀ ਜੋ ਭਗਵੰਤੇ ਜਾਣੇ, ਗੁਰ ਪ੍ਰਸਾਦੀ ਆਪ ਪਛਾਣੇ। ਭਗਉਤੀ ਉਹ ਹੈ ਜੋ ਭਗਵੰਤ ਨੂੰ ਜਾਣਦਾ ਹੈ, ਗੁਰੂ ਦੀ ਕਿਰਪਾ ਦੇ ਦੁਆਰਾ ਆਪਣੇ ਆਪ ਨੂੰ ਪਛਾਣ ਲੈਂਦਾ ਹੈ। ਤੇ ਭਗਉਤੀ ਦਾ ਭਾਵ ਇੱਥੇ ਹੋ ਗਿਆ ਭਗਤ। ਐਸਾ ਭਗਉਤੀ ਉੱਤਮ ਹੋਏ, ਕਿ ਇਹੋ ਜਿਹਾ ਭਗਉਤੀ ਹੈ, ਭਗਤ ਹੈ, ਉਹ ਉੱਤਮ ਹੁੰਦਾ ਹੈ। ਉੱਤਮ ਭਗਤ ਦੀ ਨਿਸ਼ਾਨੀਆਂ ਇੱਥੇ ਦੱਸੀਆਂ ਨੇ। ਮੈਂ ਪੂਰਾ ਸ਼ਬਦ ਨਹੀਂ ਤੁਹਾਨੂੰ ਸੁਣਾ ਰਿਹਾ, ਉਹਦੇ ਵਿੱਚੋਂ ਭਗਉਤੀ ਵਾਲੀਆਂ ਲਾਈਨਾਂ ਸੁਣਾ ਰਿਹਾ। ਅੰਤਰ ਕਪਟ ਭਗਉਤੀ ਕਹਾਏ, ਕਿ ਅੰਦਰ ਕਪਟ ਹੈ, ਛਲ ਹੈ ਤੇ ਭਗਤ ਕਹਾਉਂਦਾ ਹੈ। ਇਹ ਸਾਰੇ ਇੱਕ ਹੀ ਸ਼ਬਦ 'ਚ 88 ਨੰਬਰ ਅੰਗ 'ਚ ਤੁਹਾਨੂੰ ਮਿਲ ਜਾਣਗੇ। ਤੇ ਇੱਥੇ ਭਗਉਤੀ ਦਾ ਅਰਥ ਹੋ ਗਿਆ ਭਗਤ। ਨਾਨਕ ਐਸਾ ਭਗਉਤੀ ਭਗਵੰਤ ਕੋ ਭਾਵੇ। ਤੇ ਇੱਥੇ ਕੀ ਹੋ ਗਿਆ? ਭਗਵੰਤ ਨੂੰ ਭਾਵੇ ਕੌਣ? ਭਗਉਤੀ ਭਾਵ ਭਗਤ। ਇੱਥੇ ਵੀ ਭਗਉਤੀ ਦਾ ਅਰਥ ਹੋ ਗਿਆ ਭਗਤ। ਇਹ ਤੁਹਾਨੂੰ ਮਿਲ ਜਾਏਗਾ ਅੰਗ ਨੰਬਰ 274 ਗੁਰੂ ਅਰਜਨ ਦੇਵ ਜੀ ਦੀ ਬਾਣੀ ਦੇ ਵਿੱਚ। ਤੇ ਇੱਥੇ ਗੁਰੂ ਗ੍ਰੰਥ ਸਾਹਿਬ 'ਚ ਜਿੰਨੀ ਵਾਰ ਵੀ ਭਗਉਤੀ ਆਇਆ, ਉਹਦਾ ਅਰਥ ਹੋਇਆ ਭਗਤ। ਤੇ ਜਿਹੜੀ ਆਪਾਂ ਅਰਦਾਸ ਪੜ੍ਹਦੇ ਹਾਂ, ਉਹ ਹੈ ਦਸਮ ਗ੍ਰੰਥ ਦੇ ਵਿੱਚ ਉਹਦਾ ਜਿਹੜਾ ਹਿੱਸਾ ਹੈ, ਪ੍ਰਥਮੇ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ। ਇਹ ਹਿੱਸਾ ਆਉਂਦਾ ਹੈ ਦਸਮ ਗ੍ਰੰਥ ਦੇ ਵਿੱਚ। ਇੱਕ ਬਾਣੀ ਹੈ, ਉਹਨੂੰ ਦੁਰਗਾ ਜੀ ਕੀ ਵਾਰ ਵੀ ਕਹਿੰਦੇ ਆ, ਚੰਡੀ ਦੀ ਵਾਰ ਵੀ ਕਹਿੰਦੇ ਆ। ਤੇ ਦੋਸਤੋ, ਉਸ ਬਾਣੀ ਦੇ ਵਿੱਚ ਏਕ ਓੰਕਾਰ ਸਤਿਗੁਰ ਪ੍ਰਸਾਦ ਸ੍ਰੀ ਭਗਉਤੀ ਜੀ ਸਹਾਇ, ਅਥ ਵਾਰ ਦੁਰਗਾ ਕੀ ਲਿਖਿਅੰਤੇ, ਪਾਤਸ਼ਾਹੀ 10ਵੀਂ, ਪੌੜੀ ਪ੍ਰਿਥਮੈ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ। ਅੱਗੇ ਤੁਹਾਨੂੰ ਪਤਾ ਹੀ ਹੈ। ਤੇ ਇੱਦਾਂ ਇਹ ਜਿਹੜੀ ਵਾਰ ਹੈ, ਚੰਡੀ ਦੀ ਵਾਰ ਸਟਾਰਟ ਹੁੰਦੀ ਹੈ। ਤੇ ਇੱਥੇ ਕਿਆ ਲਿਖਿਆ ਹੈ? ਪ੍ਰਥਮੇ ਭਗਉਤੀ ਸਿਮਰ ਕੇ, ਉੱਤੇ ਲਿਖਿਆ ਹੋਇਆ ਹੈ ਦੁਰਗਾ ਕੀ ਵਾਰ। ਤੇ ਇਹਦੇ ਆਖਿਰ ਵਿੱਚ ਵੀ ਲਿਖਿਆ ਹੁੰਦਾ ਹੈ, ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨ ਜੂਨੀ ਆਇਆ ਜਿਨੇ ਗਾਇਆ। ਇਹਦੇ ਵਿੱਚ ਦੁਰਗਾ ਮਾਤਾ ਦੀ ਜਿਹੜੀ ਰਾਖਸ਼ਾਂ ਨਾਲ ਲੜਾਈ ਹੋਈ, ਉਹ ਪੂਰੀ ਸਟੋਰੀ ਜਿਹੜੀ ਹੈ ਕਵਿਤਾ ਰੂਪ ਲਿਖੀ ਗਈ ਹੈ, ਦਰਜ ਕੀਤੀ ਗਈ ਹੈ। ਤੇ ਲਾਸਟ ਲਿਖਿਆ ਗਿਆ, ਦੁਰਗਾ ਮਾਤਾ ਦਾ ਜਿਹੜਾ ਪਾਠ ਬਣਾਇਆ, ਸਾਰੀਆਂ ਪੌੜੀਆਂ, ਜਿਹੜਾ ਇਹਨੂੰ ਗਾਊਗਾ, ਪੜ੍ਹੂਗਾ ਤੇ ਉਹ ਫਿਰ ਜੂਨਾਂ ਤੋਂ ਮੁਕਤ ਹੋ ਜਾਊਗਾ, ਭਾਵ ਹੈ ਮਰਨ ਤੇ ਜੰਮਣ ਦੇ ਚੱਕਰ 'ਚ ਉਹ ਦੁਬਾਰਾ ਫਿਰ ਨਹੀਂ ਪਏਗਾ। ਤੇ ਇੱਥੋਂ ਵੇਖ ਕੇ ਇੱਦਾਂ ਲੱਗ ਰਿਹਾ ਕਿ ਇਹ ਜਿਹੜਾ ਇੱਥੇ ਭਗੌਤੀ ਸ਼ਬਦ ਹੈ, ਇਹਦਾ ਭਾਵ ਹੋ ਗਿਆ ਦੁਰਗਾ, ਕਿਉਂਕਿ ਵਾਰ ਭਗੌਤੀ ਕੀ ਹੈ ਤਾਂ ਪੂਰੀ ਦੁਰਗਾ ਮਾਤਾ ਦੀ ਹੀ ਇਹਦੇ ਵਿੱਚ ਕਵਿਤਾ ਲਿਖੀ ਗਈ ਹੈ। ਪਰ ਇਹਦੇ ਵਿਚਕਾਰ ਇੱਕ ਜਗ੍ਹਾ ਤੇ ਭਗੌਤੀ ਇੱਕ ਹੋਰ ਕਾਰਨ ਵਾਸਤੇ ਵਰਤਿਆ ਜਾਂਦਾ ਹੈ, ਉਹ ਵੀ ਮੈਂ ਤੁਹਾਨੂੰ ਸੁਣਾ ਦਿੰਦਾ। ਉੱਥੇ ਇੱਕ ਦੋਹਾ ਆਉਂਦਾ ਹੈ, ਦੋਹਾਂ ਕੰਧਾਰਾਂ ਮੋਹ ਜੁੜੇ ਨਾਲ ਧੌਂਸਾ ਭਾਰੀ, ਕਿ ਦੋਵੇਂ ਫੌਜਾਂ ਜਿਹੜੀਆਂ ਹਨ ਦੇਵਤੇ ਤੇ ਰਾਖਸ਼ਾਂ ਦੀਆਂ, ਇਹ ਆਹਮੋ ਸਾਹਮਣੇ ਇੱਕਦਮ ਆ ਗਈਆਂ ਤੇ ਧੌਂਸਾ ਜੋ ਹੈ ਨਗਾਰਾ ਭਾਰੀ ਵੱਜਣ ਲੱਗ ਪਿਆ। ਲਈ ਭਗੌਤੀ ਦੁਰਗ ਸੈ ਵਰਜਾਗਣ ਭਾਰੀ, ਕਿ ਚਮਕਦੀ ਹੋਈ ਤਲਵਾਰ ਜਿਹੜੀ ਹੈ ਦੁਰਗਾ ਦੇਵੀ ਨੇ ਆਪਣੇ ਹੱਥ 'ਚ ਲੈ ਲਈ। ਉਹ ਕੀ ਹੈ? ਭਗੌਤੀ ਇੱਥੇ ਤਲਵਾਰ ਨੂੰ ਕਿਹਾ ਗਿਆ ਹੈ। ਕਈ ਜਗ੍ਹਾ ਇਹਦਾ ਅਰਥ ਬਰਛੀ ਵੀ ਲਿਖਿਆ ਜਾਂਦਾ ਹੈ। ਲਾਈ ਰਾਜੇ ਸੁੰਭ ਨੂੰ ਰਤ ਪੀਏ ਪਿਆਰੀ, ਕਿ ਰਾਜੇ ਜਿਹੜਾ ਸੁੰਭ ਸੀ, ਰਾਖਸ਼ਾਂ ਦਾ ਜਿਹੜਾ ਰਾਜਾ ਸੀ, ਉਹਨੂੰ ਉਹ ਮਾਰੀ, ਲਾਈ ਭਾਵ ਮਾਰੀ, ਤੇ ਉਹ ਫਿਰ ਉਹਦਾ ਜਿਹੜਾ ਹੈ ਖੂਨ ਉਹਨੇ ਬਰਛੀ ਨੇ ਜਾਂ ਕਹਿ ਲਓ ਤਲਵਾਰ ਨੇ ਪੀਤਾ। ਤੇ ਇੱਥੇ ਤਲਵਾਰ ਦਾ ਭਾਵ ਆ ਗਿਆ ਬਰਛੀ ਜਾਂ ਤਲਵਾਰ। ਤੇ ਜਿਹੜਾ ਗੁਰੂ ਗ੍ਰੰਥ ਸਾਹਿਬ 'ਚ ਮੈਂ ਤੁਹਾਨੂੰ ਦੱਸਿਆ ਭਗੌਤੀ, ਉੱਥੇ ਆ ਗਿਆ ਉਹਦਾ ਅਰਥ ਭਗਤ। ਤੇ ਪ੍ਰਥਮੇ ਭਗੌਤੀ ਦੇ ਉੱਤੇ ਹੀ ਵਿਵਾਦ ਹੈ ਕਿ ਪ੍ਰਥਮੇ ਭਗੌਤੀ ਦੇ ਵਿੱਚ ਕੋਈ ਕਹਿੰਦਾ ਇਹ ਦੁਰਗਾ ਜੀ ਨੂੰ ਕਿਹਾ, ਕੋਈ ਕਹਿੰਦਾ ਆਦਿ ਸ਼ਕਤੀ ਨੂੰ ਕਿਹਾ, ਕੋਈ ਕਹਿੰਦਾ ਨਹੀਂ ਜੀ ਇਹ ਪਰਮਾਤਮਾ ਨੂੰ ਕਿਹਾ। ਹੁਣ ਵੇਖੋ, ਪ੍ਰਥਮੇ ਭਗੌਤੀ ਸਿਮਰ ਕੇ, ਇਹ ਭਗਤ ਬਾਰੇ ਤੇ ਇਹ ਗੱਲ ਯੂਜ਼ ਨਹੀਂ ਕੀਤੀ ਜਾ ਸਕਦੀ ਕਿ ਪ੍ਰਥਮੇ ਮੈਂ ਪਹਿਲਾਂ ਭਗਤ ਨੂੰ ਸਿਮਰਦਾ ਜਾਂ ਮੈਂ ਤਲਵਾਰ ਨੂੰ ਸਿਮਰਦਾ, ਉਹਦੇ ਬਾਅਦ ਨਾਨਕ ਜਿਹੜਾ ਵਾ ਉਹਨਾਂ ਤੋਂ, ਗੁਰੂ ਨਾਨਕ ਤੋਂ ਜਿਹੜਾ ਤਲਵਾਰ ਜਾਂ ਭਗਤ ਵੱਡਾ ਨੇ। ਤੇ ਵੇਖੋ, ਇੱਥੇ ਤਲਵਾਰ ਜਾਂ ਭਗਤ ਤੇ ਪ੍ਰਥਮੇ ਭਗੌਤੀ ਨਹੀਂ ਹੋ ਸਕਦਾ, ਤੇ ਇਹ ਕੀ ਹੋ ਸਕਦਾ? ਚਲੋ ਇਹਦੇ ਉੱਤੇ ਫਿਰ ਮੈਂ ਅੱਗੇ ਵਧਦਾ। ਹੁਣ ਦੋਸਤੋ, ਆਪਾਂ ਵੇਖਦੇ ਹਾਂ ਕਿ ਇਹਦਾ ਸ਼ਾਬਦਿਕ ਅਰਥ ਕੀ ਹੈ। ਭਗਵਾਨ ਸ਼ਬਦ ਤੋਂ ਇਹ ਅਰਥ ਸ਼ਬਦ ਜਿਹੜਾ ਬਣਿਆ ਹੋਇਆ, ਭਗਵਾਨ ਦਾ ਅਰਥ ਹੁੰਦਾ ਪਰਮਾਤਮਾ। ਤੇ ਆਪਾਂ ਵੇਖਦੇ ਹਾਂ ਭਗਵਤ ਦੀ ਅਰਥ ਦਾ ਜਿਹੜਾ ਹੈ ਉਹ ਮਤਲਬ ਕੀ ਹੈ। ਹਿੰਦੀ ਵਿੱਚ ਆਪਾਂ ਵੇਖਦੇ ਹਾਂ ਭਗਵਤੀ ਦਾ ਮਤਲਬ ਹੁੰਦਾ ਹੈ ਭਗਵਾਨ ਦੀ। ਤੇ ਹੁਣ ਤੁਸੀਂ ਪੁੱਛੋਗੇ ਭਗਵਾਨ ਦੀ ਕੀ? ਜਿੱਦਾਂ ਆਪਾਂ ਸ਼ਬਦ ਪੜ੍ਹਦੇ ਹਾਂ ਭਾਗਵਤ ਗੀਤਾ, ਮਤਲਬ ਹੁੰਦਾ ਭਗਵਾਨ ਦੇ ਗੀਤ। ਭਾਗਵਤ ਸੱਤਾ, ਤੇ ਯਾਨੀ ਹੋ ਗਈ ਭਗਵਾਨ ਦੀ ਸੱਤਾ। ਭਾਗਵਤ ਕਥਾ, ਯਾਨੀ ਭਗਵਾਨ ਦੀ ਕਥਾ। ਭਗਵਾਨ ਕਥਾ ਨਹੀਂ ਲਿਖਿਆ ਜਾਂਦਾ। ਭਾਗਵਤ ਦਾ ਅਰਥ ਜਿੱਥੇ ਆ ਜਾਂਦਾ ਕਿ ਭਗਵਾਨ ਦੀ ਜਾਂ ਭਗਵਾਨ ਕੀ, ਹਿੰਦੀ 'ਚ ਕਹਿ ਲਈਏ ਭਗਵਾਨ ਕੀ ਕਥਾ, ਠੀਕ ਹੈ। ਉੱਦਾਂ ਹੀ ਇੱਥੇ ਭਗਵਤੀ ਦਾ ਅਰਥ ਹੁੰਦਾ ਭਗਵਾਨ ਦੀ। ਤੁਸੀਂ ਕਹੋਗੇ ਭਗਵਾਨ ਦੀ ਕੀ? ਜਿੱਥੇ ਗੀਤਾ ਜਾਂ ਸੱਤਾ ਜਾਂ ਕਥਾ ਲਿਖਿਆ ਹੋਇਆ, ਉੱਥੇ ਤੇ ਅਰਥ ਸਪਸ਼ਟ ਹੋ ਰਿਹਾ, ਪਰ ਇੱਥੇ ਅਰਥ ਸਪਸ਼ਟ ਨਹੀਂ ਹੋ ਰਿਹਾ, ਸਿਰਫ ਭਗਵਤੀ ਲਿਖ ਕੇ ਛੱਡਤਾ।
ਤੇ ਚਲੋ ਅੱਗੇ ਦੱਸਦਾ ਤੁਹਾਨੂੰ। ਇਸ ਨੂੰ ਆਦਿ ਸ਼ਕਤੀ ਕਿਹਾ ਜਾਂਦਾ ਹੈ ਦੋਸਤੋ। ਆਦਿ ਸ਼ਕਤੀ ਕੌਣ ਹੈ? ਇਹ ਆਦਿ ਪੁਰਖ ਯਾਨੀ ਪਰਮਾਤਮਾ ਦੀ ਸ਼ਕਤੀ ਹੈ। ਭਾਗਵਤੀ ਮਤਲਬ ਪਰਮਾਤਮਾ ਦੀ ਕੀ? ਪਰਮਾਤਮਾ ਦੀ ਸ਼ਕਤੀ। ਤੇ ਗੁਰੂ ਨਾਨਕ ਦੇਵ ਜੀ ਨੇ ਵੀ ਇਹ ਸ਼ਬਦ ਯੂਜ਼ ਕੀਤਾ, ਏਕਾ ਮਾਈ ਜੁਗਤ ਵਿਆਹੀ ਤਿੰਨ ਚੇਲੇ ਪਰਵਾਨ, ਕਿ ਇੱਕ ਮਾਈ ਜਿਹੜੀ ਉਹ ਜੁਗਤ ਨਾਲ, ਇੱਕ ਮਤਲਬ ਕਿਸੇ ਟ੍ਰਿਕ ਨਾਲ ਜਿਹੜੀ ਹੈ ਉਹ ਵਿਆਹੀ, ਮਤਲਬ ਬੱਚੇ ਦਿੱਤੇ ਉਹਨੇ। ਕਿਹੜੇ ਬੱਚੇ ਦਿੱਤੇ? ਕੋਈ ਕਹਿੰਦਾ ਬ੍ਰਹਮਾ, ਵਿਸ਼ਨੂੰ, ਮਹੇਸ਼, ਤੇ ਕੋਈ ਕਹਿੰਦਾ ਰਜ, ਸਤ, ਤਮ, ਜਿਹੜੇ ਤ੍ਰੈ ਗੁਣ ਨੇ ਪ੍ਰਕਿਰਤੀ ਦੇ ਜਾਂ ਕਹਿ ਲਓ ਕੁਦਰਤ ਦੇ। ਤੇ ਇਹ ਜਿਹੜੀ ਉਹ ਪਰਮਾਤਮਾ ਦੀ ਜਿਹੜੀ ਸ਼ਕਤੀ ਹੈ ਨਾ, ਇਸ ਨੂੰ ਹੀ ਆਦਿ ਸ਼ਕਤੀ ਕਿਹਾ ਜਾਂਦਾ, ਇਸ ਨੂੰ ਹੀ ਭਗਵਤੀ ਕਿਹਾ ਜਾਂਦਾ ਹੈ। ਇਹਦੇ ਤੋਂ ਹੀ ਦੁਰਗਾ ਕਹਿ ਲਓ, ਪਾਰਵਤੀ ਕਹਿ ਲਓ, ਕਾਲੀ ਕਹਿ ਲਓ, ਸਭ ਇਸ ਦੇ ਹੀ ਅੰਗ ਨੇ, ਇਸ ਦੇ ਹੀ ਅੰਸ਼ ਨੇ। ਸਾਂਖਿਆ ਦਰਸ਼ਨ ਜਿਹੜਾ ਹੈ ਉਹ ਵੀ ਕਹਿੰਦਾ ਪੁਰਸ਼ ਤੇ ਪ੍ਰਕਿਰਤੀ, ਕਿ ਪੁਰਸ਼ ਤੇ ਪ੍ਰਕਿਰਤੀ ਤੋਂ ਹੀ ਸਾਰੀ ਸ੍ਰਿਸ਼ਟੀ ਬਣੀ ਹੈ। ਕਿ ਪੁਰਸ਼ ਕੀ ਹੈ? ਇਹ ਚੇਤਨਾ ਹੈ ਜੋ ਪਰਮਾਤਮਾ ਹੈ, ਬ੍ਰਹਮ ਹੈ। ਤੇ ਪ੍ਰਕਿਰਤੀ ਕੀ ਹੈ? ਪ੍ਰਕਿਰਤੀ ਜਿਹੜੀ ਹੈ, ਇਹ ਪ੍ਰਕਿਰਤੀ ਆ ਨਹੀਂ ਜਿਹਨੂੰ ਆਪਾਂ ਨੇਚਰ ਕਹਿ ਦਿੰਦੇ, ਕੁਦਰਤ ਕਹਿ ਦੇ। ਪ੍ਰਕਿਰਤੀ ਮਤਲਬ ਕ੍ਰੀਏਸ਼ਨ ਤੋਂ ਪਹਿਲੋਂ ਦੀ ਪ੍ਰਾਕ੍ਰਿਤੀ, ਉਹ ਜਿਹੜੀ ਸ਼ਕਤੀ ਹੈ ਨਾ, ਆਦਿ ਸ਼ਕਤੀ, ਉਹਨੂੰ ਹੀ ਇੱਥੇ ਪ੍ਰਕਿਰਤੀ ਕਿਹਾ ਗਿਆ ਹੈ, ਆ ਨੇਚਰ ਨੂੰ ਨਹੀਂ ਕਿਹਾ ਗਿਆ। ਗੁਰਬਾਣੀ ਵੀ ਕਹਿੰਦੀ ਹੈ ਸ਼ਿਵ ਸ਼ਕਤੀ ਬਾਰੇ, "ਜਹ ਦੇਖਾ ਤਹ ਰਵ ਰਹੇ, ਸ਼ਿਵ ਸ਼ਕਤੀ ਕਾ ਮੇਲ।" 21 ਨੰਬਰ ਅੰਗ ਤੇ ਗੁਰੂ ਨਾਨਕ ਦੇਵ ਜੀ ਕਹਿ ਰਹੇ ਨੇ ਕਿ ਜਿੱਥੇ ਮੈਂ ਵੇਖਦਾ ਹਾਂ, ਉੱਥੇ ਸਮਾਇਆ ਹੋਇਆ ਹੈ ਸ਼ਿਵ ਤੇ ਸ਼ਕਤੀ ਦਾ ਮੇਲ। ਤੇ ਹੁਣ ਤੁਸੀਂ ਕਹੋਗੇ ਸ਼ਿਵ ਦਾ ਮਤਲਬ ਤੇ ਇੱਥੇ ਹੋ ਗਿਆ ਪਰਮਾਤਮਾ, ਬ੍ਰਹਮ, ਚੇਤਨਾ, ਤੇ ਠੀਕ ਹੈ, ਤੇ ਸ਼ਕਤੀ ਕੀ ਹੋ ਗਈ? ਜਿਹੜੇ ਬੰਦੇ ਕਹਿੰਦੇ ਕਿ ਇੱਥੇ ਭਗਵਤੀ ਦਾ ਮਤਲਬ ਸ਼ਕਤੀ ਨਹੀਂ ਹੈ ਪਰਮਾਤਮਾ ਦੀ, ਤੇ ਉਹ ਮੈਨੂੰ ਇੱਥੇ ਫਿਰ ਸ਼ਿਵ ਸ਼ਕਤੀ ਦਾ ਅਰਥ ਦੱਸ ਦੇਣ ਕਿ ਗੁਰੂ ਨਾਨਕ ਦੇਵ ਜੀ ਨੇ ਸ਼ਿਵ ਤੇ ਸ਼ਕਤੀ ਕੀ ਕਿਹਾ, ਕਿ ਇਹਨਾਂ ਕਿਹੜੀ ਸ਼ਕਤੀ ਦਾ ਮੇਲ ਹੋ ਰਿਹਾ ਪਰਮਾਤਮਾ ਨੇ, ਉਹ ਮੈਨੂੰ ਇਹਦਾ ਅਰਥ ਜ਼ਰੂਰ ਦੱਸ ਦੇਣ। ਤੇ ਦੋਸਤੋ, ਹੋ ਸਕਦਾ ਤੁਹਾਨੂੰ ਇਹ ਕਨਸੈਪਟ ਕਲੀਅਰ ਹੋ ਗਿਆ ਹੋਵੇ ਕਿ ਇੱਥੇ ਭਗਵਤੀ ਦਾ, Bhagauti ਦਾ ਅਰਥ ਕੀ ਹੋਇਆ, ਕਿਉਂਕਿ Bhagauti ਦਾ ਅਰਥ ਕਿਤੇ ਤਲਵਾਰ ਵੀ ਆ ਰਿਹਾ, Bhagauti ਦਾ ਅਰਥ ਕਿਤੇ ਭਗਤ ਵੀ ਆ ਰਿਹਾ, ਪਰ ਇੱਥੇ Bhagauti ਦਾ ਅਰਥ ਹੈ ਆਦਿ ਸ਼ਕਤੀ। ਉਹ ਸਾਰੀ ਵੇਖੋ, ਆਦਿ ਸ਼ਕਤੀ ਕੋਈ ਪਰਮਾਤਮਾ ਤੋਂ ਅੱਡ ਨਹੀਂ ਹੈ, ਉਹਨੂੰ ਪਰਮਾਤਮਾ ਤੋਂ ਅੱਡ ਕੋਈ ਉਹਦੇ ਪਿੱਛੇ ਦਾਰਸ਼ਨਿਕ ਕਾਰਨ ਨੇ ਜਿਹਦੇ ਕਰਕੇ ਉਹਨੂੰ ਅੱਡ ਗਿਣਿਆ ਜਾਂਦਾ ਹੈ। ਉਹਦੇ ਵਾਸਤੇ ਫਿਰ ਇੱਕ ਅੱਡ ਵੀਡੀਓ ਬਣਾਉਣੀ ਪਊਗੀ। ਪਰ ਇੱਥੇ ਤੱਕ ਅਗਰ ਤੁਹਾਨੂੰ ਗੱਲ ਸਮਝ ਆ ਗਈ ਤਾਂ ਜ਼ਰੂਰ ਲਿਖਿਓ ਕਮੈਂਟ ਬਾਕਸ ਦੇ ਵਿੱਚ, ਤੇ ਜੇ ਤੁਹਾਡੇ ਕੋਈ ਵਿਚਾਰ ਵੀ ਨੇ ਇਹਦੇ ਬਾਰੇ ਤੇ ਤੁਸੀਂ ਉਹ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਫਿਰ ਮਿਲਾਂਗੇ ਦੋਸਤੋ ਨਵੇਂ ਟੌਪਿਕ ਤੇ ਨਵੀਂ ਵੀਡੀਓ ਦੇ ਵਿੱਚ। ਚੈਨਲ ਅਗਰ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰ ਲਿਓ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।